ਬਹੁਤ ਵੱਡੀ ਖਬਰ ਹੈ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਯਾਨੀ ਕਸੂਤੇ ਫਸ ਗਏ ਨੇ ਪੰਜਾਬ ਦੇ ਅੰਦਰ ਬਹੁਤ ਬਾਰ ਖਬਰਾਂ ਚੱਲੀਆਂ ਕਿ ਵਿਕਰਮ ਸਿੰਘ ਮਜੀਠੀਆ ਦੇ ਖਾਤੇ ਦੇ ਵਿੱਚ 540 ਕਰੋੜ ਦਾ ਬੜਾ ਜ਼ਿਕਰ ਹੋਇਆ ਸੀ ਪਰ ਅੱਜ ਤੁਹਾਡੇ ਸਾਹਮਣੇ ਇੱਕ ਮੈਂ ਸੱਚ ਦਿਖਾਉਣ ਜਾ ਰਿਹਾ ਕਿਉਂਕਿ ਵਿਕਰਮ ਸਿੰਘ ਮਜੀਠੀਆ ਕਸੂਤੇ ਫਸ ਗਏ ਨੇ ਔਰ ਦੂਜੇ ਪਾਸੇ ਉਹਨਾਂ ਦੀ ਜ਼ਮਾਨਤ ਕਿਉਂ ਨਹੀਂ ਹੋ ਰਹੀ ਇਹ ਵੀ ਇੱਕ ਬਹੁਤ ਵੱਡਾ ਸਵਾਲ ਨੇ ਔਰ ਅੱਜ ਤੁਹਾਨੂੰ ਦਿਖਾਵਾਂਗੇ ਕਿ ਇੱਕ ਮਜ਼ਦੂਰ ਦੇ ਖਾਤੇ ਦੇ ਵਿੱਚ ਇੱਕ ਕਰੋੜ ਰੁਪਏ ਰਾਤੋਂ ਰਾਤ ਕਿਵੇਂ ਪਹੁੰਚ ਜਾਂਦੇ ਨੇ ਇਸ ਖਬਰ ਨੂੰ ਵੀ ਸੁਣ ਕੇ ਪੂਰੇ ਦੇਸ਼ ਭਰ ਦੇ ਲੋਕ ਹਰਾਮ ਨੇ ਕਿ ਕਿ ਮਜ਼ਦੂਰ ਬੰਦਾ ਹੋਵੇ ਤੇ ਉਹਦੇ ਖਾਤੇ ਦੇ ਵਿੱਚ ਰਾਤੋਂ ਰਾਤ ਇੱਕ ਕਰੋੜ ਰੁਪਈਆ ਆ ਜਾਵੇ ਬਹੁਤ ਵੱਡੇ ਸਵਾਲ ਨੇ ਇਹ ਪੰਜਾਬ ਦੀ ਜਨਤਾ ਪੂਰੇ ਦੇਸ਼ ਦੀ ਜਨਤਾ ਜਾਣਨਾ ਚਾਹੁੰਦੀ ਆ ਪਰ ਵਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੇ ਵਕੀਲ ਵੀ ਬੁਲਾ ਲਏ ਕਹਿੰਦੇ ਜੀ ਕਰੋੜਾਂ ਖਰਮਾ ਦਾ ਖਰਚਾ ਵੀ ਹੋ ਗਿਆ ਤੇ ਵਿਕਰਮ ਮਜੀਠੀਆ ਦੀ ਜ਼ਮਾਨਤ ਦੇ ਵਿੱਚ ਰੁਕਾਵਟ ਕੀ ਬਣ ਰਹੀ ਆ ਬਹੁਤ ਵੱਡੀ ਖਬਰ ਹੈ ਜਿਹੜੀ ਕਿ ਤੁਸੀਂ ਵੇਖਣ ਜਾ ਰਹੇ ਹੋ ਕਿਉਂਕਿ ਵਿਕਰਮ ਸਿੰਘ ਮਜੀਠੀਆ ਪੰਜਾਬ ਦਾ ਉਹ ਨਾਮੀ ਚਿਹਰਾ ਜਿਹਨੂੰ ਕਿ ਬਾਦਲੋਂ ਦਾ ਇੱਕ ਬਹੁਤ ਵੱਡਾ ਚੇਲਾ ਵੀ ਕਹਿ ਸਕਦੇ ਆ ਕਿਉਂਕਿ ਸੁਖਵੀਰ ਸਿੰਘ ਬਾਦਲ ਤੋਂ ਲੈ ਕੇ ਵਿਕਰਮ ਸਿੰਘ ਮਜੀਠੀਆ ਤੱਕ ਇਹਨਾਂ ਦੀ ਕਹਾਣੀ ਕੀ ਆ ਪੂਰਾ ਪੰਜਾਬ ਜਾਣਦਾ ਪਰ ਅੱਜ ਦੀ ਘੜੀ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਅਸੀਂ ਤਲਵਾਰ ਨਟਕੀ ਹੈ ਕਿ ਪੰਜਾਬ ਦੇ ਅੰਦਰ ਐਸੀ ਖਬਰ ਪਹਿਲਾਂ ਕਦੇ ਕਿਸੇ ਨੇ ਨਹੀਂ ਸੁਣੀ ਹੋਣੀ ਅੱਗੇ ਜਿਹੜਾ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਇੱਕ ਬਾਦ ਬੜਾ ਨਾਮੀ ਵਕੀਲ ਬੰਗਲੌਰ ਤੋਂ ਬੁਲਾਉਂਦੇ ਨੇ ਵਿਕਰਮ ਸਿੰਘ ਮਜੀਠੀਆ ਕਿ ਭਾਈ ਮੇਰੀ ਰਿਕਵਰਟ ਹੈ ਜਿਹੜੀ ਉਹ ਵਿਜੀਲੈਂਸ ਬਿਊਰੋ ਤੇ ਪੰਜਾਬ ਦੀ ਸਰਕਾਰ ਬਣ ਗਈ ਹੈ ਤਾਂ ਦਰਅਸਲ ਦੇ ਵਿੱਚ ਹੁਣ ਬਾਜੀ ਪਲਟ ਚੁੱਕੀ ਹੈ ਕਿਉਂਕਿ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨਹੀਂ ਹੋ ਸਕਦੀ ਬਹੁਤ ਵੱਡੇ ਪਦਰ ਦੇ ਉੱਤੇ ਜਿਹੜਾ ਪੈਸੇ ਦਾ ਮਾਮਲਾ ਹੈ ਉਹ ਤੁਹਾਡੇ ਅੱਜ ਸਾਹਮਣੇ ਦਿਖਾਵਾਂਗੇ ਪਰ ਇੱਕ ਕਰੋ ਰੁਪਈਆ ਇੱਕ ਮਜ਼ਦੂਰ ਦੇ ਖਾਤੇ ਦੇ ਵਿੱਚ ਰਾਤੋਂ ਰਾਤ ਪਹੁੰਚ ਜਾਣਾ ਇੱਕ ਬਹੁਤ ਵੱਡੀ ਗੱਲ ਹੈ ਇੱਕ ਨੌਜਵਾਨਾ ਜਿਹਦੇ ਖਾਤੇ ਦੇ ਵਿੱਚ ਇੱਕ ਕਰੋ ਰੁਪਈਏ ਰਾਤੋਂ ਰਾਤ ਪਹੁੰਚੇ ਨੇ ਕਿਵੇਂ ਪਹੁੰਚੇ ਕੀਨੇ ਪਹੁੰਚਾ ਦਿੱਤੇ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਵਿਕਰਮ ਸਿੰਘ ਮਜੀਠੀਆ ਤੇ ਜਿਹੜੀ ਅਪਡੇਟ ਹੈ ਬੜੀ ਹੀ ਇਰਾਨ ਕਰਦੇ ਉਹਨਾਂ ਵਾਲੀ ਇਹਨਾਂ ਬਾਦਲਾਂ ਨੂੰ ਔਰ ਉਹਨਾਂ ਦੇ ਵਰਕਰਾਂ ਨੂੰ ਕਿਉਂਕਿ ਵਿਕਰਮ ਸਿੰਘ ਮਜੀਠੀਆ ਦਾ ਉਹ ਕਿੱਸਾ ਜਿਹਨੂੰ ਪੂਰਾ ਪੰਜਾਬ ਤੇ ਪੂਰੀ ਪੰਜਾਬ ਦੀ ਜਨਤਾ ਜਾਣਨਾ ਚਾਹੁੰਦੀ ਹੈ ਤਾਂ ਪਹਿਲੀ ਖਬਰ ਇਸ ਨੌਜਵਾਨ ਦੇ ਖਾਤੇ ਦੇ ਵਿੱਚ ਕਰਬਰ ਰੁਪਇਆ ਕਿਹਨੇ ਭੇਜਿਆ ਮਾਮਲਾ ਕੀ ਹੈ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਬਾਗਣਾ ਨੂੰ ਬਹੁਤ ਵੱਡਾ ਝਟਕਾ ਇਸ ਮਜੀਠੀਏ ਦੇ ਕਾਰਨ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਸੁਣੋ ਇੱਕ ਨਾਮਕ ਇੱਕ ਜੁਵਾਨ ਜਿਸki ਉਮਰ 20 ਵਰਸ਼ ਹੈ ਉਸਕੇ ਅਕਾਊਂਟ ਮੇ 37 ਅੰਕਾ ਅਮਾਉਂਟ ਟ੍ਰਾਂਸਫਰ ਹੋਤਾ ਹੈ और इस वक्त दीपू हमारे साथ है बातचीत के लिए और हम दीपू के घर पे हैं हैं दीपू अपने मामा के घर पे रहते ये गांव ऊंची दन गांव है वहां पे मकान है और दीपू की नानी भी हमारे साथ है और सबसे पहले हम दीपू से बात करेंगे और जानेंगे कि दीपू का पहला रिएक्शन क्या था जब ये सैतीस अंक का जो डिजिट का अमाउंट इनके खाते में ट्रांसफर हुआ था दीपू आप क्या कर रहे थे और ये जानकारी आपको कैसे हुई कि आपके अकाउंट में सैतीस अंक का ये अमाउंट ट्रांसफर हो गया मैं उस ये बात दो की है जब मैं उस वक्त दोपहर तो के टाइम खाना खा रहा था मैं और मैं अपना फोन चला रहा था फोन चलाने के बाद जब मैं इसमें मेरे को लगा कि इसमें मैं सिम नहीं थी इसमें और मैंने जब इसमें सिम डाली तो उसमें मैंने अपना अकाउंट लॉगिन करने के लिए मैंने इसमें रिचार्ज करा सिम में ਅਸੀਂ ਮੈਂ ਜਲਦੀ ਚਾਰਜ ਕਰਨੇ ਵਾ ਆਪਣਾ ਅਕਾਊਂਟ ਲੌਗਇਨ ਕਰਾ ਲੌਗਇਨ ਕਰਨੇ ਕਾ ਜਬ ਮੈਂ ਆਪਣਾ ਅਕਾਊਂਟ ਦਾ ਬੈਲੈਂਸ ਚੈੱਕ ਕਰਾ ਤੋ ਉਸਮੈਂ ਇੱਕਦਮੀ ਸੇ ਇਤਨਾ ਬੜਾ ਅਮਾਉਂਟ ਆਨੇ ਲਗਾ ਜੋ ਕਿ ਜਬ ਮੈਂ ਨੇ ਉਸੇ ਦੇਖਿਆ ਨਾ ਵੈਸੇ ਇਹਨੇ ਅਕਾਊਂਟ ਕੋ ਪਤਾ ਨਹੀਂ ਜਾ ਸਕਦਾ ਇਤਨਾ ਬੜਾ ਅਮਾਉਂਟ ਤਾਂ ਸੁਣ ਲਿਆ ਪੰਜਾਬ ਵਾਲੇ ਦੀਪੂ ਨਾਮ ਦੇ ਸ਼ਖਸ ਦੇ ਖਾਤੇ ਦੇ ਵਿੱਚ ਇੱਕ ਕਰੋੜ ਰੁਪਈਆ ਪਹੁੰਚਦਾ ਰਾਤੋਂ ਰਾਤ ਪਰ ਮਾਮਲਾ ਬੜਾ ਗੰਭੀਰ ਹੈ ਕਿਉਂਕਿ ਜਿਹੜੀ ਇਹ ਪੈਸੇ ਨੇ ਉਹ ਕਿਵੇਂ ਪਹੁੰਚੇ ਨੇ ਕਿਹਨੇ ਪਹੁੰਚਾ ਦਿੱਤੇ ਨੇ ਅਕਸਰ ਤੁਸੀਂ ਵੇਖਿਆਗੇ ਬਹੁਤ ਬਾਰ ਪੰਜਾਬ ਦੇ ਵਿੱਚ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ ਹੋਰ ਸੀਟਾਂ ਦੇ ਵਿੱਚ ਕਿ ਕਿਸੇ ਨੂੰ ਵਰਤਿਆ ਜਾਂਦਾ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਇੱਕ ਸਿਮ ਵਰਤਦੇ ਨੇ ਇੱਕ ਹੋਰ ਬੰਦੇ ਦਾ ਤਾਂ ਉਸ ਤੋਂ ਬਾਅਦ ਗੱਲ ਖੁੱਲਦੀ ਹੈ ਜੀ ਵਿਕਰਮ ਸਿੰਘ ਮਜੀਠੀਆ ਕਿਸੇ ਬੰਦੇ ਦਾ ਸਿਮ ਵਰਤ ਰਹੀ ਸੀ ਜਿਹਦੇ ਵਿੱਚ ਵਿਕਰਮ ਸਿੰਘ ਮਜੀਠੀਆ ਦਾ ਇੱਕ ਬਹੁਤ ਵੱਡਾ ਖੁਲਾਸਾ ਛੁਪਿਆ ਹੋਇਆ ਸੀ ਕਿ ਉਸ ਸਿਮ ਦੇ ਜਰੀਏ ਪੈਸੇ ਦੇ ਲੈਣ ਦੇਣ ਦੀਆਂ ਗੱਲਾਂ ਬਹੁਤ ਸਾਰੀਆਂ ਅੰਦਰੋਂ ਹੁਣੇ ਗੱਲਾਂ ਜਿਹੜੀਆਂ ਪੰਜਾਬ ਦੇ ਲੋਕਾਂ ਦੇ ਪੰਜਾਬ ਦੀ ਸਰਕਾਰ ਦੇ ਸਾਹਮਣੇ 라ਉਣ ਐਸੇ ਹੀ ਪ੍ਰਕਾਰ ਦੀ ਪੂ ਨਾਮ ਦੇ ਸ਼ਖਸ ਨੂੰ ਵੀ ਵਰਤਿਆ ਗਿਆ ਹੁਣ ਜਿਵੇਂ ਕੋਦੇ ਇੱਕ ਖਾਤੇ ਦੇ ਵਿੱਚ 1 ਕਰੋੜ ਰੁਪਇਆ ਰਾਤੋਂ ਰਾਤ ਪਹੁੰਚ ਜਾਂਦਾ ਫਿਲਹਾਲ ਉਹ ਸਰਕਾਰ ਦੇ ਸਕੰਜੇ ਵਿੱਚ ਆ ਗਿਆ ਤਾਂ ਹੁਣ ਉਹ ਪੈਸਾ ਸਾਰਾ ਸਰਕਾਰ ਨੂੰ ਚਲਾ ਗਿਆ ਤਾਂ ਹੁਣ ਦੂਜੇ ਪਾਸੇ ਆਜੋ ਵਿਕਰਮ ਸਿੰਘ ਮਜੀਠੀਆ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦੇ ਵਿੱਚ बार-बार ਕਹਿੰਦੇ ਜੀ ਵਿਜੀਲੈਂਸ ਬਿਊਰੋ ਤੇ ਦੂਜੇ ਪਾਸੇ ਪੰਜਾਬ ਦੀ ਸਰਕਾਰ ਰੁਕਾਵਟ ਪਾ ਰਹੀ ਸੀ ਜਿਹੜੀ ਗੱਲ ਪਾਰੀ ਸੀ ਉਹ ਕਹਿੰਦੇ ਸੀ ਜੀ ਅਸੀਂ ਇਹਨਾਂ ਦੇ ਖਾਤੇ ਚੈੱਕ ਕਰਨੇ ਨੇ ਇਹਨਾਂ ਦੀ ਪ੍ਰਾਪਰਟੀ ਚੈੱਕ ਕਰਨੀ ਹੈ ਕਿੱਥੇ ਕਿੱਥੇ ਇਹਨਾਂ ਦੀ ਪ੍ਰਾਪਰਟੀ ਯਾਨੀ ਗੁਪਤ ਰੂਪ ਦੇ ਵਿੱਚ ਨਹੀਂ ਹੈ ਜਿਵੇਂ ਕਿ ਤੁਸੀਂ ਸੁਣਾ ਹੋਣਾ ਕਿ 65 ਲੱਖ ਰੁਪਈਆ ਇੱਕ ਔਰਤ ਦੇ ਖਾਤੇ ਦੇ ਵਿੱਚ ਵਿਕਰਮ ਮਜੀਠੀਆ ਭੇਜਦੇ ਨੇ ਐਸੇ ਹੀ ਪ੍ਰਕਾਰ ਦੇਖੋ ਇੱਕ ਇਹ ਵੀ ਵੱਡੀ ਖਬਰ ਸਾਹਮਣੇ ਆਈ ਹੈ ਕਿ ਦੀਪੂ ਦੇ ਖਾਤੇ ਦੇ ਵਿੱਚ ਰਾਤੋਂ ਰਾਤ ਕਰੋੜ ਰੁਪਈਆ ਪਹੁੰਚੇ ਜੀ ਤਾਂ ਹੁਣ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਇੱਕ ਬਹੁਤ ਵੱਡੀ ਤਲਵਾਰ ਜਿਹੜੀ ਕਿ ਕਹਿ ਸਕਦੇ ਹੋ ਲਟਕ ਗਈ ਹੈ ਤੋਗੇ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਉਹ ਪੰਜਾਬ ਦੇ ਇਸ ਸ਼ਸਕਰ ਨੂੰ ਜੇਲ੍ਹ ਦੇ ਵਿੱਚੋਂ ਕਦੇ ਹੀ ਨਹੀਂ ਨਿਕਲਣ ਦਿੰਦਾ ਕਿਉਂਕਿ ਪੰਜਾਬ ਦੀ ਜਨਤਾ ਜੇਕਰ ਇੱਕ ਵਾਰ ਪੰਜਾਬ ਦੇ ਵਿੱਚ ਬਿਕਰਮ ਸਿੰਘ ਮਂਜੀਠੀ ਦੀ ਰਿਹਾਈ ਹੁੰਦੀ ਹੈ ਤਾਂ ਤੁਸੀਂ ਇਹ ਸਮਝੋ ਵੀ ਮੋਹਰ ਲੱਗ ਜਾਣੀ ਹੈ ਪੱਕੇ ਤੌਰ ਤੇ ਕਿ ਆਮ ਆਦਮੀ ਪਾਰਟੀ ਨਹੀਂ ਆਉਂਦੀ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦਾ ਪੂਰੀ ਪੰਜਾਬ ਸਰਕਾਰ ਦਾ ਪੰਜਾਬ ਦੇ ਲੋਕ ਸਮਰਥਨ ਕਰ ਰਹੇ ਨੇ ਭਗਵੰਤ ਮਾਨ ਮੁੱਖ ਮੰਤਰੀ ਨੇ ਉਸ ਪਰਿਵਾਰ ਨੂੰ ਹੱਥ ਪਾਇਆ ਜਿਹਨਾਂ ਨੂੰ ਅੱਜ ਤੱਕ ਕੋਈ ਪੰਜਾਬ ਦਾ ਮੁੱਖ ਮੰਤਰੀ ਜਾਂ ਕੋਈ ਵੀ ਪੰਜਾਬ ਦੀ ਸ਼ਖਸੀਅਤ ਅੱਜ ਤੱਕ ਉਹਨਾਂ ਵੱਲ ਉਂਗਲ ਵੀ ਨਹੀਂ ਕਰ ਸਕਦੀ ਸੀ ਤਾਂ ਇਸ ਕਰਕੇ ਪੰਜਾਬ ਦੇ ਲੋਕ ਮੁੱਖ ਮੰਤਰੀ ਨੂੰ ਵਧਾਈਆਂ ਵੀ ਦੇ ਰਹੇ ਨੇ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਜਿਹੜਾ ਵਾਸਕਰ ਹੈ ਇਹਨੂੰ ਤੁਸੀਂ ਫੜਿਆ ਅਸੀਂ ਤੁਹਾਡੇ ਹਿੱਤ ਵਿੱਚ ਜਿਹੜੇ ਲੋਕ ਵਿਰੋਧ ਸੀ ਭਗਵੰਤ ਮਾਨ ਦੇ ਉਹੀ ਲੋਕ ਅੱਜ ਮੁੱਖ ਮੰਤਰੀ ਦੇ ਹੱਕ ਵਿੱਚ ਬੋਲ ਰਹੇ ਨੇ ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ ਕਿ ਭਾਈ ਜਿਹੜੇ ਬਾਦਲ ਨੇ ਬੜੇ ਤਣੇ ਤੜਾ ਰਹੇ ਨੇ ਕਹਿੰਦੇ ਜੀ ਸਾਡਾ ਰਾਜ ਆ ਜਾਏ ਤਾਂ ਗੱਲ ਬਣ ਜੇ ਯਾਨੀ ਭਗਵੰਤ ਮਾਨ ਤੋਂ ਰੱਜ ਪੁੱਜ ਕੇ ਬਦਲੇ ਲਵਾਂਗੇ ਜਿਹੜੇ ਪੰਜਾਬ ਦੇ ਚੈਨਲ ਜਾਂ ਪੰਜਾਬ ਦੇ ਲੋਕ ਜਾਂ ਕੋਈ ਪੰਜਾਬ ਦਾ ਪ੍ਰਸ਼ਾਸਨ ਦਾ ਕੋਈ ਅਫਸਰ ਉਹਨਾਂ ਲੋਕਾਂ ਤੋਂ ਕਹਿੰਦਾ ਅਸੀਂ ਬਦਲਾ ਲਵਾਂਗੇ ਸੁਖਵੀਰ ਸਿੰਘ ਬਾਦਲ ਦੇ ਖੁੱਦ ਦੇ ਬਿਆਨ ਨੇ ਉਹਨਾਂ ਦੀ ਘਰ ਵਾਲੀ ਦੇ ਬਿਆਨ ਨੇ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਪਾ ਦੇਖਿਆ ਸੀ ਤੁਸੀਂ ਜਿਸ ਦਿਨ ਉਸ ਦੀ ਗ੍ਰਿਫਤਾਰੀ ਹੁੰਦੀ ਹੈ ਕਹਿੰਦਾ ਐਂ ਕਰਕੇ ਕਹਿੰਦਾ ਭੁਵੰਤਿਆ ਚੱਲਿਆ ਮਜੀਠੀਆ ਤੇਰੀਆਂ ਚੀਕਾਂ ਕਢਾਉ ਆ ਪਰ ਅੱਜ ਚੀਕਾਂ ਕਿਧੀਆਂ ਨਿਕਲ ਰਹੀਆਂ ਨੇ ਬਿਕਰਮ ਸਿੰਘ ਮਜੀਠੀਆ ਤਸਕਰ ਨਸ਼ੇ ਦਾ ਪੰਜਾਬ ਦਾ ਸਭ ਤੋਂ ਵੱਡਾ ਗੈਂਗਸਟਰ ਵੀ ਕਹਿ ਸਕਦੇ ਆ ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਆ ਮੇਰੀ ਨਹੀਂ ਹੈਗੀ ਇਹੀ ਪੰਜਾਬ ਦੇ ਵਾਲੇ ਨਾਲੇ ਸਾਡੇ ਜੋ ਚੱਲ ਰਿਹਾ ਉਹ ਤੁਹਾਡੇ ਭਾਈ ਸਾਹਮਣੇ ਧਰ ਰਹੇ ਆ ਸੋ ਇਸ ਕਰਕੇ ਸਾਡੀਆਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਪੈਣਾ ਤੇ ਜਾਂ ਮਾਮਾ ਤੇ ਜਾਂ ਸਾਡੇ ਬਜ਼ੁਰਗ ਬੱਚੇ ਨੌਜਵਾਨ ਸਾਰਿਆਂ ਨੂੰ ਹੀ ਅਪੀਲ ਹੈ ਕਿ ਭਾਈ ਇਹ ਸਰਕਾਰਾਂ ਜਿਹੜੀਆਂ ਹੁੰਦੀਆਂ ਨੇ ਕੋਈ ਆਮ ਜੀ ਗੱਲ ਨਹੀਂ ਹੁੰਦੀ ਇਹਦੇ ਵਿੱਚ ਸਾਡੇ ਲੋਕਾਂ ਦੇ ਹੀ ਹੱਕ ਜੁੜਿਆ ਹੁੰਦਾ ਇਸ ਕਰਕੇ ਆਪਣੀ ਸਮਝ ਦੇ ਨਾਲ ਆਉਣ ਵਾਲੇ ਸਤਾਈ ਦੇ ਵਿੱਚ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਦੀ ਬਾਤ ਸੀ ਕਰਾਉਣੀ ਆ ਤਾਂ ਜੀ ਸੜਕੇ ਕਰਵਾਓ ਕਿਉਂ ਕਿ ਉਹ ਮਾੜਾ ਵੀ ਨਹੀਂ ਹੈ ਆਪਾਂ ਨਹੀਂ ਚੁੜਿਆ ਸੀ ਐਕਸ਼ਨ ਲੇਟ ਹੋਇਆ ਪਰ ਹੋਇਆ ਜ਼ਰੂਰ ਹੈ ਹੁਣ ਸਿੱਧੇ ਕੰਮਾਂ ਨੂੰ ਨਿਕੜਿਆ ਭਗਵੰਤ ਮਾਨ ਮੁੱਖ ਮੰਤਰੀ ਆ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੂੰਗਾ ਜਿੰਨੇ ਵੀ ਸਾਡੇ ਪੰਜਾਬ ਦੇ ਲੋਕ ਮੈਨੂੰ ਸੁਣ ਰਹੇ ਨੇ ਤਾਂ ਮੈਂ ਇਹੀ ਅਪੀਲ ਕਰੂੰਗਾ ਕਿ ਦੇਖੋ ਨਿੱਜੀ ਦੁਸ਼ਮਣੀ ਕਿਸੇ ਦੇ ਨਾਲ ਨਹੀਂ ਹੈ ਆਪਣੀ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦਾ ਸਮਰਥਨ ਇਸ ਵਕਤ ਕਰਨਾ ਚਾਹੀਦਾ ਜਿਹੜਾ ਕਿ ਸਾਰੇ ਲੋਕਾਂ ਦਾ ਹੱਕ ਬਣਦਾ ਤਾਂ ਹੀ ਕਿ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਦੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ